ਰਾਗ ਆਸਾ ਮਹੱਲਾ ਪੰਜਵਾ ਘਰ ਬਾਰ੍ਹਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗ ਸਗਲ ਸਿਆਣਪਾ।
ਹੁਣ ਸੱਚੇ ਪਾਤਸ਼ਾਹ ਹੋਰ ਉਪਦੇਸ਼ ਬਖਸ਼ਦੇ ਹਨ, ਇੱਕ ਅਦੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਜ਼ੂਰ ਕਹਿੰਦੇ ਹਨ,
ਤਿਆਗ ਸਗਲ ਸਿਆਣਪਾ,
ਇਹ ਜੀਵ ਜਿਹੜੀਆਂ ਤੇਰੀਆਂ ਬੁੱਧੀ ਦੀਆਂ ਸਿਆਣਪਾਂ ਫੁਰਦੀਆਂ ਨਾ ਅੰਦਰ, ਵੀ ਮੈਂ ਕਰ ਸਕਦਾ, ਮੈਂ ਕਰ ਸਕਦਾ, ਇਹ ਸਭ ਬੁੱਧੀ ਦੀਆਂ ਸਿਆਣਪਾਂ ਛੱਡ ਦੇ।
ਭਜ ਪਾਰ ਬ੍ਰਹਮ ਨਿਰੰਕਾਰ।
ਜੋ ਪਾਪਾਂ ਪੁੰਨਾਂ ਤੋਂ ਪਾਰ ਹੈ ਅਤੇ ਬ੍ਰਹਮ ਵਿਆਪਕ ਹੈ, ਨਿਰੰਕਾਰ ਮੈਟੀ ਆਕਾਰਾਂ ਤੋਂ ਰਹਿਤ ਹੈ, ਉਸ ਪਰਮੇਸ਼ਰ ਦਾ ਭਜਨ ਕਰ।
ਏਕ ਸਾਚੇ ਨਾਮ ਬਾਝੋ,
ਇੱਕ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ
ਸਗਲ ਦੀਸੈ ਛਾਰ।
ਸਭ ਜਿੰਨਾ ਪਦਾਰਥ ਪਸਾਰਾ ਦਿਖਦਾ ਸਭ ਸੁਆਹ ਹੋ ਜਾਏਗਾ, ਖਾਕ ਵਿੱਚ ਰਹਿ ਜਾਏਗਾ। ਸਾਰੇ ਲੋਕ ਛਾਰ ਵਿਸ਼ਿਆਂ ਦੀਆਂ ਛਾਰ, ਇਹਨਾਂ ਤੇ ਲਾਹਨਤਾਂ ਦੀ ਸੁਆਹ ਪੈ ਰਹੀ ਹੈ। ਸਾਰੇ ਛਾਰ ਮਿੱਟੀ ਦੇ ਵਿੱਚ ਰੋਲਣ ਵਾਲੀਆਂ ਜਿਹੜੀਆਂ ਜੂਨਾਂ ਹੈ, ਚੂਹੇ ਅਤੇ ਸੱਪ ਆਦਿ, ਕਿਰਲੀਆਂ ਆਦਿਕ, ਇਹ ਕਰਮ ਕਾਂਡ ਦੀ ਰੀਤੀ ਅਨੁਸਾਰ ਉਹ ਖਾਕ ਵਿੱਚ ਮਿਲ ਕਰਕੇ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦੇ ਦਿਸਦੇ ਹੈ।
ਸੋ ਪ੍ਰਭ ਜਾਣੀਐ ਸਦ ਸੰਗ,
ਉਸ ਵਾਹਿਗੁਰੂ ਨੂੰ ਸਦਾ ਅੰਗ ਸੰਗ ਜਾਣਨਾ ਕਰੀਏ।
ਗੁਰ ਪ੍ਰਸਾਦੀ ਬੂਝੀਐ।
ਸਤਿਗੁਰਾਂ ਦੀ ਕਿਰਪਾ ਕਰਕੇ ਬੁੱਝੀਏ, ਪੁੱਛਣਾ ਕਰੀਏ ਮਹਾਰਾਜ ਤੋਂ, ਇਹ ਬੁੱਝੀਏ, ਸਮਝ ਲਈਏ,
ਏਕ ਹਰ ਕੈ ਰੰਗ।
ਬੁੱਝੀਏ ਤਤ ਪਦ ਦੇ ਲੱਖ ਅਰਥ ਨੂੰ, ਸਮਝ ਲਈਏ ਉਸ ਵੇਲੇ ਪੁੰਨ ਪਦ ਦੇ ਲੱਖ ਅਰਥ ਨੂੰ। ਇੱਕ ਹਰੀ ਦੇ ਰੰਗ ਵਿੱਚ ਰੰਗੇ ਰਹੀਏ, ਇੱਕ ਰਸ।
ਰਹਾਉ। ਸ਼ਰਨ ਸਮਰੱਥ ਏਕ ਕੇਰੀ,
ਇੱਕ ਅਕਾਲ ਪੁਰਖ ਜੋ ਸਰਬ ਕਲਾ ਸਮਰੱਥ ਹੈ, ਸ਼ਰਨ ਆਉਣ ਰੱਖਣ ਵਾਲਾ ਹੈ, ਉਸ ਦੀ ਸ਼ਰਨ ਲੈਣਾ ਕਰੀਏ।
ਦੂਜਾ ਨਾਹੀ ਥਾਉ।
ਉਸ ਵਾਹਿਗੁਰੂ ਤੋਂ ਬਗੈਰ ਦੂਸਰਾ ਹੋਰ ਕੋਈ ਥਾਂ ਟਿਕਾਣਾ ਨਹੀਂ ਹੈ।
ਮਹਾ ਭਉ ਜਲ ਲੰਘੀਐ,
ਮਹਾ ਭੈ ਦਾ ਇੱਕ ਸੰਸਾਰ ਸਮੁੰਦਰ ਜੋ ਹੈ, ਭੌਜਲ ਜੰਮਣ ਮਰਨ ਦਾ ਭਉ ਹੀ ਜਲ ਹੈ, ਜਿਸ ਵਿੱਚ ਇਸ ਤੋਂ ਲੰਘ ਜਾਈਦਾ ਹੈ।
ਸਦਾ ਹਰ ਗੁਣ ਗਾਉ।
ਸਦਾ ਅਕਾਲ ਪੁਰਖ ਦੇ ਗੁਣਾਂ ਨੂੰ ਭਾਈ ਗਾਉਣਾ ਕਰੀਏ।
ਜਨਮ ਮਰਨ ਨਿਵਾਰੀਐ,
ਆਪਦੇ ਜੰਮਣ ਦੇ ਦੁੱਖ ਨੂੰ, ਮਰਨ ਦੇ ਦੁੱਖ ਨੂੰ ਉਹ ਮੇਟ ਲਈਏ।
ਦੁਖ ਨਾ ਜਮ ਪੁਰਹੁ।
ਫਿਰ ਜਮਾਂ ਦੀ ਪੁਰੀ 'ਚ ਵੀ ਜਾ ਕੇ ਕੋਈ ਦੁੱਖ ਨਹੀਂ ਹੋਵੇਗਾ।
ਨਾਮ ਨਿਧਾਨ ਸੋਈ ਪਾਏ,
ਇਹ ਨਾਮ ਦੇ ਖਜ਼ਾਨੇ ਨੂੰ ਉਹ ਪੁਰਖ ਪਾਉਂਦੇ ਹਨ, ਜਿਨ੍ਹਾਂ ਦੇ ਸੋ ਪਰਮੇਸ਼ਰ ਅਰੋਗ ਹੋ ਕੇ ਪਾਲਣਾ ਕਰਨ ਵਾਲਾ, ਵੇਦ ਸ਼ਾਸਤਰਾਂ ਕਰਕੇ ਜੋ ਪ੍ਰਤੀਪਾਦ ਹੈ, ਜਾਣਨੇ ਯੋਗ ਹੈ, ਜੋ ਕਿਰਪਾ ਦ੍ਰਿਸ਼ਟੀ ਕਰੇ।
ਕਿਰਪਾ ਕਰੇ ਪ੍ਰਭ ਸੋ। ਏਕ ਟੇਕ ਆਧਾਰ ਏਕ,
ਇੱਕੇ ਦੀ ਮਨ ਕਰਕੇ ਟੇਕ ਹੈ, ਇੱਕੇ ਦੀ ਓਟ ਇਸ ਲੋਕ ਵਿੱਚ ਹੈ, ਇੱਕੇ ਦਾ ਆਸਰਾ ਪਰਲੋਕ ਵਾਸਤੇ ਹੈ।
ਏਕ ਕਾ ਮਨ ਜੋਰ।
ਇੱਕ ਇਹਦਾ ਸਾਡੇ ਮਨ 'ਚ ਜੋਰ ਗਿਆਨ ਹੈ, ਲਿਵ ਕਰਕੇ ਜੋੜ ਹੈ।
ਨਾਨਕ ਜਪੀਐ ਮਿਲ ਸਾਧ ਸੰਗਤ।
ਸਤਿਗੁਰੂ ਜੀ ਕਹਿੰਦੇ ਨੇ ਸਤਸੰਗਤ ਦੇ ਨਾਲ ਮਿਲ ਕਰਕੇ ਮਹਾਰਾਜ ਦੇ ਨਾਮ ਨੂੰ ਜਪਣਾ ਕਰੀਏ।
ਹਰ ਬਿਨ ਅਵਰ ਨਾ ਹੋਰ।
ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਜਦੋਂ ਜਾਪ ਕਰਾਂਗੇ, ਐਸਾ ਪਾਰਸ ਕਲਾ ਵਰਤੇਗੀ ਜਿਵੇਂ ਅੱਠ ਧਾਤਾਂ ਪਾਰਸ ਨਾਲ ਪਰਸ ਕੇ ਸਾਰੀਆਂ ਸੋਇਆਂ ਬਣ ਜਾਂਦੀਆਂ। ਐ ਜਦੋਂ ਮਨ ਬਾਣੀ ਕਰਕੇ ਜੁੜ ਜਾਵਾਂਗੇ, ਹਰੀ ਤੋਂ ਬਗੈਰ ਹੋਰ ਨਹੀਂ ਕੁਛ ਪਾਸੇਗਾ, ਸਭ ਕੁਝ ਵਾਹਿਗੁਰੂ ਦਿਸੇਗਾ।
ਆਸਾ ਮਹੱਲਾ ਪੰਜਵਾ। ਜੀਉ ਮਨ ਤਨ ਪ੍ਰਾਨ ਪ੍ਰਭ ਕੇ।
ਜਿਸ ਵਾਹਿਗੁਰੂ ਜੀਵ ਸਾਨੂੰ ਸੂਖਮ ਸਰੀਰ ਦਿੱਤੇ ਹੈ ਅਤੇ ਪ੍ਰਾਣ ਬਖਸ਼ੇ ਹੈ, ਮਨ ਦਿੱਤਾ ਹੈ ਸਤ ਪੰਜਾਂ ਤੱਤਾਂ ਦੀ ਸਤੋ ਅੰਸ਼ ਵਿੱਚੋਂ, ਤਨ ਸਥੂਲ 25 ਪ੍ਰਕਿਰਤ ਰੂਪ ਦਿੱਤੇ ਹੈ, ਪ੍ਰਾਣ ਦਿੱਤੇ ਹੈ, ਵਾਹਿਗੁਰੂ ਦੇ ਹੀ ਹਨ।
ਦੀਏ ਸਭ ਰਸ ਭੋਗ।
ਸਾਰੇ ਰਸ ਦਿੱਤੇ ਹੈ, ਸਾਰੇ ਭੋਗ ਪਦਾਰਥ ਦਿੱਤੇ ਹਨ।
ਦੀਨ ਬੰਧਪ ਜੀ ਦਾਤਾ।
ਉਹ ਸਾਰਿਆਂ ਗਰੀਬਾਂ ਦਾ ਬੰਧਪ ਸੰਬੰਧੀ ਵੀ ਆਪ ਹੈ, ਸਾਰਿਆਂ ਜੀਆਂ ਨੂੰ ਦਾਨ ਦੇਣ ਵਾਲਾ ਵੀ ਆਪ ਹੈ ਜੀਵਨ ਮੁਕਤੀ ਦਾ।
ਸ਼ਰਨ ਰਾਖਣ ਜੋਗ।
ਜੋ ਸ਼ਰਨ ਆਉਂਦਾ ਉਹਦੀ ਰੱਖਿਆ ਕਰਨ ਦੇ ਲਾਇਕ ਹੈ ਉਹ ਪਰਮੇਸ਼ਰ।
ਮੇਰੇ ਮਨ ਧਿਆਏ ਹਰ ਹਰ ਨਾਉ।
ਇਹ ਮੇਰੇ ਪਿਆਰੇ ਮਨਾ ਹਰੀ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਇਹਦੇ ਅੰਮ੍ਰਿਤ ਨਾਮ ਨੂੰ ਧਿਆਉਣਾ ਕਰ।
ਹਲਕ ਪਲਕ ਸਹਾਇ ਸੰਗੇ।
ਇਸ ਲੋਕ 'ਚ ਵੀ ਸਹਾਇਤਾ ਕਰਦਾ ਹੈ, ਪਰਲੋਕ 'ਚ ਵੀ ਨਾਲ ਹੋ ਕੇ ਸਹਾਇਤਾ ਕਰਦਾ ਹੈ।
ਏਕ ਸਿਉ ਲਿਵ ਲਾਉ।
ਇੱਕ ਅਕਾਲ ਪੁਰਖ ਨਾਲ ਬਿਰਤੀ ਨੂੰ ਜੋੜਨਾ ਕਰ।
ਰਹਾਉ। ਵੇਦ ਸ਼ਾਸਤਰ ਜਨ ਧਿਆਵੈ।
ਪਿਆਰੇ ਵੇਦ, ਛੇ ਸ਼ਾਸਤਰ ਅਤੇ ਚੌਹਾਂ ਵੇਦਾਂ ਦੇ ਵਕਤੇ, ਛੇਆਂ ਸ਼ਾਸਤਰਾਂ ਦੇ ਕਰਤੇ ਸਾਰੇ ਭਗਤ ਜਨ ਧਿਆਉਂਦੇ ਹਨ।
ਤਰਨ ਕਉ ਸੰਸਾਰ।
ਇਹ ਸੰਸਾਰ ਦੇ ਤਰਨ ਵਾਸਤੇ
ਕਰਮ ਧਰਮ ਅਨੇਕ ਕਿਰਿਆ।
ਜਿਹੜੇ ਕਰਮ ਕਰਨੇ, ਨਿਤ ਨਿਮਿਤ ਆਦਿਕ, ਧਰਮ ਜੱਗ ਆਦਿ ਕਰਨੇ, ਅਨੇਕਾਂ ਨੀਲੀ ਧੋਤੀ ਦੀਆਂ ਕਿਰਿਆ ਕਰਨੀਆਂ,
ਸਭ ਊਪਰ ਨਾਮ ਆਚਾਰ।
ਸਾਰਿਆਂ ਉੱਪਰ ਨਾਮ ਦੀ ਕਮਾਈ ਹੈ ਸ੍ਰੇਸ਼ਟਾਚਾਰ। ਨਾਮ ਦੇ ਤੁਲ ਕੋਈ ਕਮਾਈ ਨਹੀਂ ਹੋ ਸਕਦੀ।
ਕਾਮ ਕ੍ਰੋਧ ਅਹੰਕਾਰ ਬਿਨਸੈ।
ਇਹ ਜਿਹੜੇ ਕਾਮ ਦਾ ਫੁਰਨਾ ਦੁੱਖ ਦੇਣ ਵਾਲਾ, ਜਿਸ ਕਾਮ ਦੇ ਫੁਰਨੇ ਨੂੰ ਨਾਰਦ ਦੇ ਬਾਂਦਰ ਦਾ ਮੂੰਹ ਲਵਾਤਾ ਸੀ, ਕ੍ਰੋਧ ਜਿਸ ਕਰਕੇ ਦੁਰਵਾਸ਼ਾ ਰਿਖੀ ਨੂੰ ਸ਼ਿਵ ਜੀ ਨੇ ਵੀ ਕੈਲਾਸ਼ ਤੇ ਰਹਿਣ ਨਹੀਂ ਦਿੱਤਾ, ਅਮਰੀਕ ਦੇ ਪੈਰੀਂ ਪਿਆ ਸੀ ਤਾਂ ਬਚਿਆ ਸੀ, ਸੁਦਰਸ਼ਨ ਚੱਕਰ ਮਗਰ ਲੱਗਾ ਸੀ ਕ੍ਰੋਧ ਕਰਕੇ ਅਤੇ ਹੰਕਾਰ ਕਰਕੇ। ਜਿਸ ਪ੍ਰਕਾਰ ਸਾਧ ਸੰਗਤ ਜੀ ਬੜੇ ਬੜੇ ਹੰਕਾਰੀ ਜਿਹੜੇ ਦੀਰਘ ਤਪੇ ਵਰਗਿਆਂ ਨੂੰ ਨੀਚਾ ਵੇਖਣਾ ਪਿਆ, ਇਹ ਸਭ ਔਗਣ ਨਾਸ ਹੋ ਜਾਣਗੇ।
ਮਿਲੈ ਸਤਿਗੁਰ ਦੇਵ।
ਸਤਿਗੁਰੂ ਨਾਨਕ ਦੇਵ ਜੀ ਦੇ ਨਾਲ ਮਿਲ ਪਵੇਂਗਾ।
ਨਾਮ ਦ੍ਰਿੜ ਕਰ ਭਗਤ ਹਰ ਕੀ।
ਨਾਮ ਨੂੰ ਪੱਕੀ ਤਰ੍ਹਾਂ ਵਸਾ ਲੈ, ਹਰ ਵਕਤ ਮਨ ਬਾਣੀ ਸੀਤ ਕਰਕੇ ਮਹਾਰਾਜ ਦੀ ਭਾਵ ਭਗਤੀ ਕਰਿਆ ਕਰ।
ਭਲੀ ਪ੍ਰਭ ਕੀ ਸੇਵ।
ਇਹ ਜਿਹੜਾ ਆਪ ਜਪਣਾ ਤੇ ਹੋਰ ਨੂੰ ਜਪਾਉਣਾ, ਇਹ ਪਰਮੇਸ਼ਰ ਦੀ ਟਹਿਲ ਹੈ, ਇਹ ਭਲੀ ਇਹਨੂੰ ਕਰਨਾ ਕਰ।
ਚਰਨ ਸਰਨ ਦਇਆਲ ਤੇਰੀ।
ਬੇਨਤੀ ਕਰ ਮੁਖ ਕਰਕੇ, ਹੇ ਮਹਾਰਾਜ ਆਪਦੇ ਚਰਨਾਂ ਦੀ ਸ਼ਰਨ ਹਾਂ, ਹੇ ਦਇਆ ਦੇ ਘਰ ਪਰਮੇਸ਼ਰ,
ਤੂੰ ਨਿਮਾਣੇ ਮਾਣ।
ਤੇਰੀ ਸ਼ਰਨ ਮਹਾਰਾਜ ਜੀ, ਤੇਰੇ ਚਰਨਾਂ ਦੀ ਸ਼ਰਨ ਹੇ ਦਿਆਲੂ ਲਈ ਹੈ ਮੈਂ। ਤੂੰ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ, ਨਤੀਜਿਆਂ ਨੂੰ ਚੀਜ਼ ਕਰਨ ਵਾਲਾ ਹੈ।
ਜੀ ਪ੍ਰਾਣ ਆਧਾਰ ਤੇਰਾ।
ਸਾਰਿਆਂ ਜੀਆਂ ਨੂੰ ਪ੍ਰਾਣ ਤੇਰੇ ਦਿੱਤੇ ਹੋਏ ਹੈ, ਸਾਰੇ ਅੰਦਰ ਜੀ ਸੂਖਮ ਸਰੀਰ ਦੇ ਅੰਦਰ ਸਥੂਲ ਸਰੀਰ ਕਾਰਨ ਦਿਆਂ ਦੇ ਅੰਦਰ ਆਸਰਾ ਆਪਕਾ ਹੀ ਹੈ।
ਨਾਨਕ ਕਾ ਪ੍ਰਭ ਤਾਣ।
ਸਤਿਗੁਰੂ ਜੀ ਕਹਿੰਦੇ ਸਾਡਾ ਤਾਂ ਮਾਰਾ ਤਾਣ ਬਲ ਆਪ ਹੀ ਹੋ ਸਦਾ ਸਦਾ।
ਆਸਾ ਮਹੱਲਾ ਪੰਜਵਾ। ਡੋਲ ਡੋਲ ਮਹਾ ਦੁਖ ਪਾਇਆ।
ਔਰ ਸੰਗਤ ਜਿਸ ਪ੍ਰਕਾਰ ਚੰਡੋਲ ਹੁੰਦੀ ਹੈ, ਜਿਸ ਮੇਲੇ ਲੱਗੇ ਹੁੰਦੇ ਹੈ ਉੱਥੇ ਚੰਡੋਲਾਂ ਹੁੰਦੀਆਂ, ਉਹਦੇ ਉੱਤੇ ਫਿਰ ਕੇ ਨਾਲੇ ਤਾਂ ਪੈਸੇ ਦਿੰਦੇ ਹਨ ਤੇ ਨਾਲੇ ਉਹਨਾਂ ਦੇ ਵਿੱਚ ਘੁਆਟਣੀ ਚੜ੍ਹਦੀ ਹੈ। ਇਸ ਪ੍ਰਕਾਰ ਚੰਡੋਲਾਂ ਦੇ ਵਿੱਚ ਜਿਵੇਂ ਡੋਲ ਡੋਲ ਕੇ ਘੁਆਟਣੀਆਂ ਲੈਂਦੇ, ਕੋਈ ਘੋੜੇ ਬਣੇ ਹੁੰਦੇ ਹੈ, ਕਈ ਪਾਲਕੀਆਂ ਬਣੀਆਂ ਹੁੰਦੀਆਂ, ਉਹਨਾਂ ਵਿੱਚ ਇਸ ਤਰ੍ਹਾਂ ਦੀ ਹਾਲਤ ਹੁੰਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਡੋਲਾਉਣ ਵਾਲੀ ਜਿਹੜੀ ਮਾਇਆ ਹੈ, ਇਹਦੇ ਵਿੱਚ ਇਹਨੂੰ ਡੋਲਣੀ ਦੀ ਨਿਆਈ ਸਮਝ ਕਰਕੇ ਚੰਡੋਲਾਂ ਦੀ ਨਿਆਈ ਅਸੀਂ ਢਾਣੇ ਲੈਣ ਵਾਸਤੇ ਵੀ ਸੰਗਤ ਕਰਦੇ ਹਾਂ, ਸੁਖ ਰੂਪੀ ਢਾਣੇ ਲੈਣ ਵਾਸਤੇ। ਪਰ ਇਸ ਤਰ੍ਹਾਂ ਡੁਲਾਉਣ ਵਾਲੀ ਹੈ ਜਿਹੜੀ ਮਾਇਆ ਪਦਾਰਥਾਂ 'ਚ, ਇਹਦੇ ਮਾਇਆ ਦੇ ਪਦਾਰਥਾਂ 'ਚ ਡੋਲ ਡੋਲ ਕੇ ਭਟਕ ਭਟਕ ਕੇ ਬੜਾ ਜੂਨਾਂ 'ਚ ਦੁੱਖ ਪਾਉਣਾ ਕੀਤਾ ਹੈ।
ਬਿਨਾ ਸਾਧੂ ਸੰਗ।
ਸਾਧੂ ਮਹਾਂਪੁਰਖ ਜਿਨ੍ਹਾਂ ਨੇ ਮਨ ਨੂੰ ਰੋਕਿਆ ਹੈ, ਉਹਨਾਂ ਦੀ ਸੰਗਤ ਤੋਂ ਬਗੈਰ ਇਹ ਹਾਲਤ ਹੋਈ ਹੈ।
ਖਾਤ ਲਾਭ ਗੋਬਿੰਦ ਹਰ ਰਸ।
ਇਹ ਭਾਈ ਗੋਬਿੰਦ ਜੋ ਹਰੀ ਹੈ, ਉਹਦਾ ਪ੍ਰੇਮ ਪੈਦਾ ਕਰਕੇ ਰਸ ਆਨੰਦ ਪ੍ਰਾਪਤ ਕਰਕੇ ਇਹ ਮੁਕਤ ਰੂਪੀ ਲਾਭ ਖੱਟ ਲੈ।
ਪਾਰ ਬ੍ਰਹਮ ਇਕ ਰੰਗ।
ਪਾਰ ਬ੍ਰਹਮ ਇੱਕ ਰੂਪ ਹੋ ਜਾਏਗਾ, ਇੱਕ ਰੰਗ ਉਹਦੇ ਨਾਲ ਪ੍ਰੇਮ ਇੱਕ ਰਸ ਕਰ।
ਹਰ ਕੋ ਨਾਮ ਜਪੀਐ ਨੀਤ।
ਹੇ ਮੇਰੇ ਪਿਆਰਿਆ, ਪਰਮੇਸ਼ਰ ਦੇ ਨਾਮ ਨਿਤਾ ਪ੍ਰਤੀ ਜਪਣਾ ਕਰੀਏ।
ਸਾਸ ਸਾਸ ਧਿਆਏ ਸੋ ਪ੍ਰਭ।
ਉਹ ਸਵਾਸਾਂ ਦਾ ਵੀ ਸਵਾਸ ਰੂਪ ਹੈ, ਆਉਂਦੇ ਜਾਂਦੇ ਸਵਾਸ ਨਾਲ ਉਸ ਵਾਹਿਗੁਰੂ ਦਾ ਧਿਆਨ ਧਿਆਉਣਾ ਕਰ।
ਤਿਆਗ ਅਵਰ ਪ੍ਰੀਤ।
ਹੋਰ ਜਿਹੜੀਆਂ ਹੱਡ ਚੰਮ ਨਾਲ ਪ੍ਰੀਤੀਆਂ, ਸੰਬੰਧੀਆਂ ਨਾਲ ਪ੍ਰੀਤੀਆਂ, ਪਦਾਰਥਾਂ ਨਾਲ ਪ੍ਰੀਤੀਆਂ, ਸੂਰਤਾਂ ਵੇਖਣ ਨਾਲ ਪ੍ਰੀਤੀਆਂ ਲਾਈਆਂ, ਸਭ ਛੱਡ ਦੇ।
ਰਹਾਉ। ਕਰਨ ਕਾਰਨ ਸਮਰੱਥ ਸੋ ਪ੍ਰਭ।
ਉਹ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਹੈ, ਸਰਬ ਸ਼ਕਤੀਆਂ ਦਾ ਮਾਲਕ ਹੈ, ਸਮਰੱਥ ਹੈ।
ਜੀ ਦਾਤਾ ਆਪ।
ਉਹ ਸਮਰੱਥ ਪ੍ਰਭੂ ਹੈ, ਰੱਖਿਆ ਕਰਨ ਵਾਲਾ ਹੈ, ਸਾਰਿਆਂ ਜੀਆਂ ਦਾ ਦਾਤਾ ਵੀ ਆਪ ਹੀ ਹੈ।
ਤਿਆਗ ਸਗਲ ਸਿਆਣਪਾ,
ਜਿਹੜੀਆਂ ਤੇਰੀ ਬੁੱਧੀ ਦੀਆਂ ਸਿਆਣਪਾਂ ਫੁਰਦੀਆਂ ਸਾਰੀਆਂ ਛੱਡ ਦੇ।
ਆਠ ਪਹਿਰ ਪ੍ਰਭ ਜਾਪ।
ਹੋਰ ਸਿਆਣਪ ਛੱਡ ਕੇ ਜਿਹੜਾ ਇਹ ਸਿਆਣਪ ਧਾਰ ਅੱਠੇ ਪਹਿਰ ਵਾਹਿਗੁਰੂ ਦਾ Simran ਕਰ, ਜਾਪ ਕਰ।
ਮੀਤ ਸਖਾ ਸਹਾਇ ਸੰਗੀ,
ਮਾਤਾ ਦੇ ਗਰਭ ਵਿੱਚ ਰੱਖਿਆ ਕੀਤੀ ਸੀ, ਐਡਾ ਮਿੱਤਰ ਹੈ। ਇਸ ਲੋਕ 'ਚ ਵੀ ਤੈਨੂੰ ਵਿਘਨਾਂ ਤੋਂ ਬਚਾਉਣ ਵਾਲਾ ਸਖਾ ਮਿੱਤਰ ਹੈ ਤੇ ਪਰਲੋਕ 'ਚ ਵੀ ਤੇਰੀ ਸਹਾਇਤਾ ਕਰਨ ਵਾਲਾ ਸੰਗੀ ਹੈ।
ਊਚ ਅਗਮ ਅਪਾਰ।
ਉੱਚਾ ਹੈ, ਤਿੰਨਾਂ ਗੁਣਾਂ ਤੋਂ ਅਤੀਤ ਹੈ। ਅਗਮ ਮਨ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਨਹੀਂ, ਪ੍ਰਕਿਰਤੀ ਦੇ ਪਾਰਾਵਾਰ ਤੋਂ ਵੀ ਰਹਿਤ ਹੈ।
ਚਰਨ ਕਮਲ ਵਸਾਏ ਹਿਰਦੈ,
ਸੱਚੇ ਪਾਤਸ਼ਾਹ ਦੇ ਚਰਨ ਪੂਜਨ ਵੀ ਕਵਲਵਤ ਪ੍ਰਕਾਸ਼ ਮੈਂ ਉਹਨਾਂ ਨੂੰ ਹਿਰਦੇ 'ਚ ਵਸਾ ਲੈ।
ਜੀ ਕੋ ਆਧਾਰ।
ਉਹ ਹਿਰਦੇ ਦਾ ਆਸਰਾ ਬਣਾ ਲਾ, ਸਾਰਿਆਂ ਜੀਆਂ ਦਾ ਆਸਰਾ ਰੂਪ ਹੈ।
ਕਰ ਕਿਰਪਾ ਪ੍ਰਭ ਪਾਰ ਬ੍ਰਹਮ,
ਬੇਨਤੀ ਕਰਿਆ ਕਰ ਜਦੋਂ ਮਨ ਨਾ ਜੁੜੇ, ਕਿਰਪਾ ਦ੍ਰਿਸ਼ਟੀ ਕਰ ਹੇ ਵਾਹਿਗੁਰੂ, ਪਾਪਾਂ ਪੁੰਨਾਂ ਤੋਂ ਪਾਰ ਵਿਆਪਕ ਹੈ।
ਗੁਣ ਤੇਰਾ ਜਸ ਗਾਉ।
ਤੇਰੇ ਮਹਾਰਾਜ ਜੀ ਜਸ Kirtan ਨੂੰ ਗਾਈਏ, ਤੇਰੇ ਗੁਣਾਂ ਨੂੰ Kirtan ਚ ਪਾ ਕੇ ਗਾਉਣਾ ਕਰੀਏ।
ਸਰਬ ਸੂਖ ਵੱਡੀ ਵਡਿਆਈ,
ਇਹੋ ਹੀ ਸਾਨੂੰ ਗਿਆਨ ਬਖਸ਼ੋ, ਤੇਰਾ ਜਸ ਗਾਈਏ।
ਸਰਬ ਸੂਖ ਵੱਡੀ ਵਡਿਆਈ।
ਸਾਰੇ ਸੁੱਖ ਉਹਨਾਂ ਨੂੰ ਪ੍ਰਾਪਤ ਹੋਏ ਹੈ, ਵੱਡੀਆਂ ਉਹਨਾਂ ਦੀਆਂ ਵਡਿਆਈਆਂ। ਪੰਡਤ ਸੂਰ ਸ਼ਬਦਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ।
ਜਪ ਜੀਵੈ ਨਾਨਕ ਨਾਉ।
ਸਤਿਗੁਰੂ ਜੀ ਕਹਿੰਦੇ ਹਨ, ਮਹਾਰਾਜ ਆਪਦੇ ਨਾਮ ਨੂੰ ਜਪ ਜਪ ਕੇ ਜੀਵੀਏ ਅਸੀਂ, ਕਿਰਪਾ ਕਰੋ।
ਆਸਾ ਮਹੱਲਾ ਪੰਜਵਾ। ਉਦਮ ਕਰੋ ਕਰਾਵੋ ਠਾਕੁਰ,
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਮਨ ਨੂੰ ਵੀ ਸਿੱਖਿਆ ਦਿੰਦੇ ਤੇ ਪਰਮੇਸ਼ਰ ਅੱਗੇ ਬੇਨਤੀ ਕਰਨੀ ਦੱਸਦੇ ਹੈ, ਹੇ ਪਰਮੇਸ਼ਰ ਉਦਮ ਕਰੋ ਕਰਾਵੋ ਠਾਕੁਰ, ਅਸੀਂ ਉਦਮ ਕਰੀਏ ਸੱਚੇ ਪਾਤਸ਼ਾਹ। ਹੇ ਪਰਮੇਸ਼ਰ ਸਾਨੂੰ ਪ੍ਰੇਰ ਕੇ ਆਪ ਉਦਮ ਕਰਾ, ਆਪ ਦੀ ਸੱਤਿਆ ਦੇ ਸੱਚੇ ਪਾਤਸ਼ਾਹ। ਹੇ ਭਾਈ ਉਦਮ ਕਰੋ ਆਪ ਸਰੀਰ ਕਰਕੇ ਵੀ ਸੰਗਤ ਮਿਲਣ ਦਾ, ਉਦਮ ਕਰੋ ਭਜਨ ਕਰਨ ਦਾ ਆਲਸ ਛੱਡ ਕੇ ਵੀ, ਤੇ ਨਾਲ ਬੇਨਤੀਆਂ ਕਰੋ ਉਦਮ ਕਰਦੇ ਕਿ ਮਹਾਰਾਜ ਤੁਸੀਂ ਕਰਾਓ ਸੱਚੇ ਪਾਤਸ਼ਾਹ, ਸਾਥੋਂ ਕੀ ਹੋ ਸਕਦਾ। ਇਹੋ ਜਿਹਾ ਜੀਵਨ ਬਣਾਓ, ਸਰੀਰ ਕਰਕੇ ਉਦਮ ਵੀ ਕਰੋ, ਮਨ ਕਰਕੇ ਉਦਮ ਕਰੋ, ਬਾਣੀ ਕਰਕੇ ਜਸ ਗਾਉਣ ਦਾ ਉਦਮ ਕਰੋ, ਤੇ ਬੇਨਤੀ ਕਰੋ ਕਿ ਹੇ ਠਾਕੁਰ ਆਪ ਪ੍ਰੇਰ ਕੇ ਸਾਡੇ ਪਾਸੋਂ ਕਰਾਓ।
ਪੇਖਤ ਸਾਧੂ ਸੰਗ,
ਇਹ ਮਹਾਤਮਾ ਦੀ ਸੰਗਤ ਵੇਖਣਾ ਕਰੀਏ, ਨੇਤਰਾਂ ਨਾਲ ਦਰਸ਼ਨ ਕਰੀਏ ਸਾਧ ਸੰਗਤ ਦੇ। ਇਉਂ ਸਾਧੂਆਂ ਦੀ ਸੰਗਤ ਨੂੰ ਵੇਖ ਕਰਕੇ ਬੇਨਤੀ ਕਰੀਏ ਕਿ ਮਹਾਰਾਜ ਅਸੀਂ ਉਦਮ ਕਰੀਏ, ਜਿਵੇਂ ਇਹਨਾਂ ਸੰਤਾਂ ਤੋਂ ਤੂੰ ਉਦਮ ਕਰਾਇਆ ਇਉਂ ਸਾਡੇ ਪਾਸੋਂ ਵੀ ਕਰਾਓ।
ਹਰ ਹਰ ਨਾਮ ਚਰਾਵੋ ਰੰਗਨ।
ਹੇ ਸੱਚੇ ਪਾਤਸ਼ਾਹ, ਹਰ ਹਰ ਪਰਮੇਸ਼ਰ ਦੇ ਨਾਮ ਦੀ ਰੰਗਣ ਮੱਟੀ ਵਿੱਚ ਰੰਗ ਕੇ, ਸੰਗਤ ਮੱਟੀ ਹੈ ਜਾਂ ਭਗਤੀ ਰੂਪ ਮੱਟੀ ਹੈ, ਇਹਦੇ ਵਿੱਚ ਮਹਾਰਾਜ ਪ੍ਰੇਮ ਰੂਪੀ ਜਲ ਪਾ ਕੇ, ਨਾਮ ਰੂਪੀ ਰੰਗ ਪਾ ਕੇ ਸਾਡੇ ਸੱਚੇ ਪਾਤਸ਼ਾਹ ਭਗਤੀ ਰੂਪ ਮੱਟੀ ਵਿੱਚ ਸਾਨੂੰ ਰੰਗਣ ਚਾੜ੍ਹ ਦਿਓ। ਜਿਵੇਂ ਮੱਟੀ ਵਿੱਚ ਰੰਗਣ ਵਾਸਤੇ ਬਸਤਰ ਨੂੰ ਚਾੜ੍ਹ ਦਈਦਾ, ਇਸੇ ਪ੍ਰਕਾਰ ਸਾਡੇ ਮਨ ਰੂਪੀ ਬਸਤਰ ਨੂੰ ਸੱਚੇ ਪਾਤਸ਼ਾਹ ਇਹ ਸਾਧ ਸੰਗਤ ਰੂਪੀ ਮੱਟੀ ਵਿੱਚ ਇਹ ਪ੍ਰੇਮ ਰੂਪੀ ਜਲ ਪਾ ਕੇ ਭਗਤੀ ਦੇ ਰੰਗ ਚਾੜ ਦਿਓ, ਕਿਰਪਾ ਕਰੋ, ਰੰਗਣ ਨਾ ਮੱਟੀ ਦਾ ਕਰੋ।
ਆਪੇ ਹੀ ਪ੍ਰਭ ਰੰਗ,
ਆਪ ਹੀ ਗੁਰੂ ਸਰੂਪ ਔਰ ਰੰਗਰੇਜ ਦੀ ਨਿਆਈ, ਮਹਾਰਾਜ ਆਪ ਹੀ ਰੰਗ ਚਾੜਨਾ ਕਰੋ ਆਨੰਦ ਦਾ।
ਮਨ ਮਹਿ ਰਾਮ ਨਾਮਾ ਜਾਪ।
ਸਤਿਗੁਰੂ ਜੀ ਕਹਿੰਦੇ ਹੈ ਭਾਈ ਮਨ ਵਿੱਚ ਰਮਿਆ ਹੋਇਆ ਜੋ ਰਾਮ ਹੈ ਉਸਦੇ ਨਾਮਾਂ ਦਾ ਜਾਪ ਕਰ।
ਕਰ ਕਿਰਪਾ ਵਸੋ ਮੇਰਾ ਹਿਰਦੈ,
ਜਦੋਂ ਨਾਮ ਜਪਿਆ ਜਾਵੇ ਹਰ ਵਕਤ ਜੁੜ ਕੇ ਅਰਦਾਸ ਕਰ, ਮਹਾਰਾਜ ਕਿਰਪਾ ਕਰੋ ਮੇਰੇ ਹਿਰਦੇ ਚ ਆਪ ਵਸੋ।
ਹੋਏ ਸਹਾਈ ਆਪ।
ਜਿਵੇਂ ਮਹਾਰਾਜ ਹੋਰਨਾਂ ਭਗਤਾਂ ਦੀ ਰੱਖਿਆ ਕੀਤੀ ਹੈ, ਇਵੇਂ ਮਹਾਰਾਜ ਮੇਰੇ ਤੇ ਵੀ ਸਹਾਇਕ ਹੋਵੋ ਆਪ, ਮੇਰਾ ਅੰਦਰ ਆਪ ਹੀ Simran ਕਰਾਓ।
ਰਹਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ,
ਹੇ ਮੇਰੇ ਪ੍ਰੀਤਮ ਅਕਾਲ ਪੁਰਖ ਸਤਿਗੁਰੂ ਜੀ, ਆਪ ਦਾ ਸੁਣ ਕੇ ਸਤ ਸ਼ਾਸਤਰਾਂ ਦੁਆਰਾ ਨਾਮ ਅਤੇ ਸੁਣ ਕਰਕੇ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਨਾਮ।
ਪ੍ਰਭ ਪੇਖਨ ਕਾ ਚਾਉ।
ਹੇ ਮਹਾਰਾਜ, ਆਪ ਦੇ ਦਰਸ਼ਨ ਕਰਨ ਦਾ ਚਾਅ ਸਾਡੇ ਅੰਦਰ ਪੈਦਾ ਹੋਇਆ ਹੈ।
ਦਇਆ ਕਰੋ ਕਿਰਮ ਆਪਣੇ ਕੋ,
ਅਸੀਂ ਮਹਾਰਾਜ ਆਪ ਦੇ ਕਿਰਮ ਕੀੜੇ ਛੋਟੇ ਦਾਸਾਂ ਦੇ ਦਾਸ ਹੈ, ਸਾਡੇ ਤੇ ਕੀੜਿਆਂ ਤੇ ਕਿਰਪਾ ਦ੍ਰਿਸ਼ਟੀ ਕਰੋ ਆਪ ਦੇ ਜਾਣ ਕੇ।
ਇਹ ਮਨੋਰਥ ਸੁਆਉ।
ਸਾਡਾ ਮਹਾਰਾਜ ਮਨ ਦਾ ਸੰਕਲਪ ਹੋਈ ਹੈ, ਸਾਨੂੰ ਇਹੋ ਹੀ ਲਾਭ ਪ੍ਰਾਪਤ ਹੋਵੇ, ਆਪ ਦੇ ਦਰਸ਼ਨਾਂ ਦਾ ਸੌ ਰਸ ਪ੍ਰਾਪਤ ਹੋਵੇ।
ਤਨ ਧਨ ਤੇਰਾ ਤੂੰ ਪ੍ਰਭ ਮੇਰਾ,
ਇਹ ਮਹਾਰਾਜ ਤਨ ਜਿਹੜਾ ਇਹ ਵੀ ਸਾਡਾ ਹੈ, ਤੁਸੀਂ ਦਿੱਤਾ ਹੋਇਆ ਹੈ, ਤੇ ਧਨ ਵੀ ਆਪ ਦਾ ਹੀ ਹੈ, ਤੁਸੀਂ ਮੇਰੇ ਪ੍ਰਭੂ ਹੋ।
ਹਮਰੈ ਵਸ ਕਿਛ ਨਾਹੀ।
ਅਸੀਂ ਮਹਾਰਾਜ ਅਲਪੱਗ ਹੋਣੇ ਕਰਕੇ ਸਾਡੇ ਕੀ ਵਸ ਹੈ, ਕਿਰਪਾ ਕਰੋ ਵਿਕਾਰਾਂ ਤੋਂ ਬਚਾ ਕੇ ਆਪ ਦੀ ਸ਼ਰਨ ਬਖਸ਼ੋ।
ਜਿਉ ਜਿਉ ਰਖ ਹੈ ਤਿਉ ਤਿਉ ਰਹਿਣਾ,
ਜਿਵੇਂ ਜਿਵੇਂ ਮਹਾਰਾਜ ਸਾਨੂੰ ਸ਼ੁਭ ਗੁਣਾਂ ਦੀ ਸੰਗਤ ਦੇ ਕੇ, ਸ੍ਰੇਸ਼ਟ ਸੰਗਤ ਦੇ ਕੇ ਰੱਖਣਾ ਕਰੋ, ਉਵੇਂ ਮਹਾਰਾਜ ਵਿਕਾਰਾਂ ਤੋਂ ਬਚ ਕੇ ਸਾਡਾ ਰਹਿਣਾ ਹੁੰਦਾ ਹੈ।
ਤੇਰਾ ਦੀਆ ਖਾਹਿ।
ਤੇਰਾ ਦਿੱਤਾ ਹੀ ਮਹਾਰਾਜ ਸਾਰਾ ਪਦਾਰਥ ਖਾਂਦੇ ਹੈ। ਜਿਵੇਂ ਜਿਵੇਂ ਰੱਖੋ ਸਾਨੂੰ ਸਾਧ ਸੰਗਤ 'ਚ ਰੱਖੋ, ਆਪਦੀ ਭਾਵ ਭਗਤੀ 'ਚ ਰੱਖੋ, ਉਵੇਂ ਸਾਡਾ ਰਹਿਣਾ ਹੋਵੇਗਾ। ਆਪ ਦਾ ਦਿੱਤਾ ਅੰਮ੍ਰਿਤ ਨਾਮ ਰੂਪੀ ਭੋਜਨ ਛਕਦੇ ਹਾਂ।
ਜਨਮ ਜਨਮ ਕੇ ਕਿਲਵਿਖ ਕਾਟੈ,
ਹੇ ਸੱਚੇ ਪਾਤਸ਼ਾਹ, ਇੱਕ ਜਨਮ ਦੇ ਕੀ ਕਈਆਂ ਜਨਮਾਂ ਜਨਮਾਂ ਦੇ ਜਿਹੜੇ ਕਿਲਵਿਖ ਚਾਰ ਪਾਪ ਹੈ, ਬ੍ਰਾਹਮਣ ਕੇਲੀ ਘਾਤ ਕੰਜਕਾਨ ਚਾਰੀ ਕਾ ਧਾਨ, ਇਹ ਸਾਰੇ ਉਹਨਾਂ ਦੇ ਕੱਟੇ ਜਾਂਦੇ ਐ।
ਮੱਜਨ ਹਰ ਜਨ ਧੂਰ।
ਜੋ ਹਰੀ ਤੇਰੇ ਜਨਾਂ ਦੀ ਧੂੜੀ ਵਿੱਚ ਸਰਧਾ ਕਰਕੇ ਪੁਰਬ ਪੁਰਬ ਜਾਣ ਕੇ ਇਸ਼ਨਾਨ ਕਰਦਾ ਹੈ,
ਭਾਏ ਭਗਤ ਭਰਮ ਭਉ ਨਾਸੈ,
ਪ੍ਰੇਮਾ ਭਗਤੀ ਕਰਨ ਵਾਲੇ ਦਾ ਭਰਮ ਵੀ ਮਿਟ ਜਾਂਦਾ ਹੈ, ਡਰ ਵੀ ਕਾਲ ਦਾ ਨਾਸ਼ ਹੋ ਜਾਂਦਾ ਹੈ।
ਹਰ ਨਾਨਕ ਸਦਾ ਹਜੂਰ।
ਸਤਿਗੁਰੂ ਜੀ ਕਹਿੰਦੇ ਨੇ ਅਕਾਲ ਪੁਰਖ ਹਰ ਵਕਤ ਨੇੜੇ ਤੋਂ ਨੇੜੇ ਪ੍ਰਗਟ ਹੋਇਆ ਆਉਂਦਾ ਹੈ, ਦਿਸਿਆ ਆਉਂਦਾ ਹੈ।